ਕੀ ਸਿੱਖ ਧਰਮ ਦੇ ਵਿੱਚ ਰੰਗਾਂ ਦਾ ਕੋਈ ਖਾਸ ਮਹੱਤਵ ਹੈ? ਕੀ ਗੁਰੂ ਸਾਹਿਬ ਨੇ ਰੰਗ ਵੀ ਦਿੱਤੇ ਨੇ ਕਿ ਸਿਰਫ ਇਹੀ ਰੰਗ ਮੇਰੇ ਸਿੱਖ ਦੇ ਪ੍ਰਵਾਨਿਤ ਨੇ?
ਕੀ ਕੇਸਰੀ ਰੰਗ ਨਾਲ ਪੰਥ ਚੜ੍ਹਦੀ ਕਲਾ 'ਚ ਜਾ ਰਿਹਾ ਸੀ? ਕਿਉਂਕਿ ਹੁਣ ਤੱਕ ਤਾਂ ਕੇਸਰੀ ਹੋਈ ਸੀ। ਜੇ ਤੇ ਸਿਧਾਂਤ ਨੂੰ ਪੜ੍ਹੋਗੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੋਗੇ, ਤੇ ਸਿੱਖੀ ਦਾ ਕਿਸੇ ਇੱਕ ਵਿਸ਼ੇਸ਼ ਰੰਗ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਧਰਮ ਦੀ ਦੁਨੀਆ 'ਚ ਨਾ ਤਾਂ ਰੰਗ ਦਾ ਕੋਈ ਲੈਣਾ ਦੇਣਾ, ਨਾ ਧਰਮ ਦੀ ਦੁਨੀਆ ਦੇ ਵਿੱਚ ਧਰਤੀ ਦੀ ਵੰਡ ਦਾ ਲੈਣਾ ਦੇਣਾ। ਇਹ ਸਾਰਾ ਯੱਬ ਪਾਇਆ ਨੇਸ਼ਨ ਸਟੇਟ ਨੇ। ਇਸ ਗੱਲ ਨੂੰ ਨਕਾਰ ਹੀ ਦਿਓ ਕਿ ਜੀ ਸਾਡੇ ਤਾਂ ਜੀ ਸ਼ੁਰੂ ਤੋਂ ਕੇਸਰੀ ਸੀ, ਇੱਦਾਂ ਦੀ ਕੋਈ ਗੱਲ ਨਹੀਂ। ਉਹ ਤਿਰੰਗੇ ਵਾਲਾ ਟੈਂਕ ਚੜ੍ਹਾ ਕੇ ਤਾਂ ਗੋਲੇ ਸਿੱਟੇ ਗਏ, ਉਹਨਾਂ ਸ਼ਰਮ ਕੀਤੀ ਇਸ ਗੱਲ ਦੀ ਕਿ ਕੇਸਰੀ ਸਿੱਖਾਂ ਦਾ, ਅਸੀਂ ਸਿੱਖਾਂ ਤੇ ਟੈਂਕ ਨਹੀਂ ਚੜ੍ਹਾਉਣੇ। ਮੈਂ ਵੀ ਕੱਲ੍ਹ ਇੱਕ ਦੋ ਇੰਟਰਵਿਊਜ਼ ਕੀਤੀਆਂ, ਲੋਕਾਂ ਨੇ ਥੱਲੇ ਕਮੈਂਟ ਕੀਤੇ ਵੀ ਸੌ ਸਾਲ ਤੋਂ ਸੁੱਤੇ ਹੋ, ਪਹਿਲਾਂ ਨਹੀਂ ਬੋਲੇ। ਸੋ ਮੈਨੂੰ ਲੱਗਦਾ ਕਿ ਇਹ ਫੈਸਲਾ ਧਾਰਮਿਕ ਹੋਣ ਦੇ ਨਾਲ ਨਾਲ ਇਸ ਵੇਲੇ ਰਾਜਨੀਤਿਕ ਵੀ ਹੈ। ਬੀਜੇਪੀ ਦਾ ਏਜੰਡਾ ਇਸ ਵੇਲੇ ਸੁਖਬੀਰ ਬਾਦਲ ਨੂੰ ਖਤਮ ਕਰਨ ਦਾ, ਅਕਾਲੀ ਦਲ ਨੂੰ ਤੋੜਨ ਦਾ। ਅਸੀਂ ਉਹਨੂੰ ਇੱਕ ਸੁਨੇਹਾ ਦਈਏ ਕਿ ਜੇ ਤੁਸੀਂ ਸਾਨੂੰ ਸਾਡੀ ਸੰਘੀ ਘੁੱਟੋਗੇ ਤਾਂ ਅਸੀਂ ਸਿੱਖ ਪੰਥ ਦੇ ਵਿੱਚ ਪੰਥ ਦੀ ਨਿਆਰੀ ਹੋਂਦ ਵੱਲ ਨੂੰ ਜਾਵਾਂਗੇ। ਤੇ ਅੱਜ ਜੇ ਸ਼੍ਰੋਮਣੀ ਕਮੇਟੀ ਨੇ ਥੋੜ੍ਹਾ ਜਿਹਾ ਸਿੱਖ ਰਹਿਤ ਮਰਯਾਦਾ ਵੱਲ ਦਾ ਪੱਖ ਪੂਰਿਆ, ਜਿਹੜਾ ਸਿਧਾਂਤਕ ਪੱਖ ਹੈ, ਤਾਂ ਉਹਨਾਂ ਨੂੰ ਲੱਗਦਾ ਵੀ ਸ਼੍ਰੋਮਣੀ ਕਮੇਟੀ ਕੁਰਾਹੇ ਪੈ ਗਈ ਹੈ।
ਭਾਈ ਸਾਹਿਬ, ਰੀਸੈਂਟਲੀ ਹੁਣੇ ਇੱਕ ਜਿਹੜਾ ਮਸਲਾ ਪੰਥ ਦੇ ਸਾਹਮਣੇ ਇੱਕ ਹੋਰ ਆਇਆ ਕਿ ਨਿਸ਼ਾਨ ਸਾਹਿਬ ਜਿਹੜਾ ਕਿ ਕਿੰਨੇ ਲੰਮੇ ਸਮੇਂ ਤੋਂ ਕੇਸਰੀ ਨਿਸ਼ਾਨ ਨਿਸ਼ਾਨ ਝੁਲਾਇਆ ਜਾਂਦਾ ਸੀ, ਜਦੋਂ ਵੀ ਖਾਲਸਾਈ ਨਿਸ਼ਾਨ ਦੀ ਗੱਲ ਆਉਂਦੀ ਸੀ ਤਾਂ ਕੇਸਰੀ ਨਿਸ਼ਾਨ ਜਿਹੜਾ ਉਹ ਹਮੇਸ਼ਾ ਹੁੰਦਾ ਸੀ, ਪ੍ਰਚੰਡ ਹੁੰਦਾ ਸੀ। ਪਰ ਹੁਣ ਇੱਕ ਮੁੱਦਾ ਸਾਹਮਣੇ ਖੜਾ ਹੋਇਆ ਕਿ ਅਸੀਂ ਕੇਸਰੀ ਰੰਗ ਨੂੰ ਜਿਹੜਾ ਤਿਆਗਣਾ ਹੈ ਤੇ ਅਸੀਂ ਜਿਹੜਾ ਹੁਣ ਸੁਰਮਈ ਰੰਗ ਆ ਗਿਆ ਤੇ ਬਸੰਤੀ ਰੰਗ ਆ ਗਿਆ, ਅਸੀਂ ਉਹ ਰੰਗ ਵਰਤਣੇ ਨੇ। ਵੀ ਇਹਦੇ ਪਿੱਛੇ ਕੀ ਰੀਜ਼ਨ ਹੈ?
ਦੇਖੋ ਵੀਰੇ, ਜੇ ਤਾਂ ਇਹਦੇ ਪਿਛੋਕੜ ਦੀ ਗੱਲ ਕਰੀਏ ਤਾਂ ਸਿੱਖ ਰਹਿਤ ਮਰਯਾਦਾ ਜੋ ਉੱਨੀ ਸੌ ਛੱਤੀ 'ਚ ਲਾਗੂ ਹੋਈ ਹੈ, ਹੁਣ ਇਸ ਗੱਲ 'ਤੇ ਵੀ ਕਿੰਤੂ ਪਰੰਤੂ ਕੀਤਾ ਜਾ ਰਿਹਾ ਕਿ ਉਹ ਮਰਯਾਦਾ ਲਾਗੂ ਨਹੀਂ ਹੈ ਜੀ। ਤੇ ਭਾਈ ਤੁਸੀਂ ਸ਼੍ਰੋਮਣੀ ਕਮੇਟੀ ਦਾ ਸਿਸਟਮ ਦੁਬਾਰਾ ਪੜ੍ਹ ਲਓ। ਅਜੀਤ ਅਖਬਾਰ 'ਚ ਦੋ ਹਜ਼ਾਰ ਸੋਲਾਂ 'ਚ ਖਬਰ ਲੱਗੀ ਸੀ, ਉਹ ਮੈਂ ਤੁਹਾਨੂੰ ਭੇਜ ਵੀ ਦੇਵਾਂਗਾ, ਤੁਸੀਂ ਨਾਲ ਹੀ ਚਲਾ ਦਿਓ ਇਹਦੇ।
ਜੀ।
ਉਹ ਮਰਯਾਦਾ ਲਾਗੂ ਹੋਈ ਸੀ ਮਤੇ ਦੇ ਰਾਹੀਂ। ਉਸ ਵਿੱਚ ਲਿਖਿਆ ਕਿ ਜਿਹੜੇ ਨਿਸ਼ਾਨ ਸਾਹਿਬ ਨੇ ਉਹਦਾ ਰੰਗ ਸੁਰਮਈ ਜਾਂ ਬਸੰਤੀ ਹੋਏਗਾ। ਇੱਕ ਕਾਫੀ ਲੰਬਾ ਸਮਾਂ ਪੁਰਾਣੀ ਫਿਲਮ ਦੀ ਵੀਡੀਓ ਕਲਿੱਪ ਆਈ ਹੈ ਸੋਸ਼ਲ ਮੀਡੀਆ 'ਤੇ, ਜਿਹਦੇ ਵਿੱਚ ਦੋਵੇਂ ਨਿਸ਼ਾਨ ਸਾਹਿਬਾਂ ਦੇ ਰੰਗ, ਅਕਾਲ ਤਖਤ ਸਾਹਿਬ ਵਾਲੇ ਜਿਹੜੇ ਝੰਡਾ ਬੁੰਗਾ ਉਹਨਾਂ ਦੇ ਰੰਗ ਬਸੰਤੀ ਨੇ।
ਜੀ।
ਕੁਛ ਅੰਗਰੇਜ਼ਾਂ ਦੇ ਹਵਾਲੇ ਨੇ ਜਦੋਂ ਉਹ ਇੱਥੇ ਵਿਜ਼ਿਟ ਕਰਨ ਆਏ ਸੀ ਅਠਾਰਾਂ ਸੌ ਪੈਂਤੀ ਛੱਤੀ ਦੇ ਲਾਗੇ ਛਾਗੇ ਦੇ, ਟਾਈਮਸ ਆਫ ਇੰਡੀਆ 'ਚ ਉਹਦੀ ਰਿਪੋਰਟ ਲੱਗੀ ਹੈ ਕੱਲ੍ਹ ਵੀ ਅੱਜ ਵੀ, ਤੇ ਉਹਦੇ ਵਿੱਚ ਰੈਫਰੈਂਸ ਮਿਲਦਾ ਹੈ ਕਿ ਉਹਨਾਂ ਗੋਰਿਆਂ ਨੇ ਜ਼ਿਕਰ ਕੀਤਾ ਇਸ ਗੱਲ ਦਾ ਕਿ ਪੋਸ਼ਾਕਿਆਂ ਦੇ ਰੰਗ ਬਸੰਤੀ ਨੇ।
ਹੂੰ।
ਸੋ ਪਹਿਲੀ ਗੱਲ ਤੇ ਇਸ ਗੱਲ ਨੂੰ ਨਕਾਰ ਹੀ ਦਿਓ ਕਿ ਜੀ ਸਾਡੇ ਤਾਂ ਜੀ ਸ਼ੁਰੂ ਤੋਂ ਕੇਸਰੀ ਸੀ, ਇੱਦਾਂ ਦੀ ਕੋਈ ਗੱਲ ਨਹੀਂ। ਹਾਂ, ਪੁਰਾਣਿਕ ਤੌਰ 'ਤੇ ਜਦੋਂ ਹਿਸਟਰੀ ਦਾ ਹਵਾਲਾ ਮਿਲਦਾ, ਤੁਸੀਂ ਦੇਖਦੇ ਹੋ ਬੁੱਢਾ ਦਲ ਅੱਜ ਵੀ ਨੀਲਾ ਨਿਸ਼ਾਨ ਸਾਹਿਬ ਲਾਉਂਦਾ ਹੈ ਨਾ, ਨਿਹੰਗ ਸਿੰਘ ਜਥੇਬੰਦੀਆਂ ਨੀਲਾ ਨਿਸ਼ਾਨ ਸਾਹਿਬ ਲਾਉਂਦੀਆਂ, ਕਿਉਂਕਿ ਉਹ ਪਰੰਪਰਾਗਤ ਤੌਰ ਤੇ ਉਹਨਾਂ ਨੇ ਕੋਈ ਬਦਲਾਅ ਨਹੀਂ ਕੀਤਾ।
ਜੀ। ਹਾਂਜੀ ਹਾਂਜੀ।
ਜੇ ਤੇ ਇਤਿਹਾਸ ਦੀ ਗੱਲ ਕਰਨੀ ਹੈ, ਸਿੱਖ ਰਹਿਤ ਮਰਿਆਦਾ ਦੀ ਗੱਲ ਕਰਨੀ ਹੈ, ਤੇ ਨੀਲਾ ਤੇ ਬਸੰਤੀ ਸੀਗਾ। ਮੈਂ ਪਹਿਲਾਂ ਅਕਸਰ ਜ਼ਿਕਰ ਕਰਦਾ ਹੁੰਨਾ, ਚਾਹੇ ਸਾਡੇ ਗੁਰਦੁਆਰਿਆਂ 'ਚ ਵਾਜਾ ਤਬਲਾ ਆਇਆ, ਚਾਹੇ ਸਾਡੇ ਗੁਰਦੁਆਰਿਆਂ ਦੀ ਰਬਾਬੀ ਪਰੰਪਰਾ ਤੋੜ ਕੇ ਰਾਗੀ ਪਰੰਪਰਾ ਆਈ, ਜਾਂ ਹੋਰ ਬਹੁਤ ਸਾਰੀਆਂ ਬੌਧਿਕ ਪੱਧਰ ਦੇ ਉੱਤੇ ਸਾਡੇ ਦੁਸ਼ਮਣ ਨੇ ਜਦੋਂ ਸਾਡੇ ਤੇ ਵਾਰ ਕੀਤਾ, ਤੇ ਅੰਗਰੇਜ਼ਾਂ ਦੇ ਵੇਲੇ ਵੱਡੀਆਂ ਚੇਂਜਸ ਜਿਹੜੀਆਂ ਪੰਥਕ ਤੌਰ ਦੇ ਉੱਤੇ ਵੇਖਣ ਨੂੰ ਮਿਲੀਆਂ, ਉਹਨਾਂ ਦੇ ਵਿੱਚ ਇਹ ਰੰਗ ਵੀ ਬਦਲੇ ਗਏ।
ਠੀਕ ਹੈ।
ਹੁਣ ਸਮਝਣ ਵਾਲੀ ਜਿਹੜੀ ਗੱਲ ਹੈ, ਕੀ ਕੇਸਰੀ ਰੰਗ ਨਾਲ ਪੰਥ ਚੜ੍ਹਦੀ ਕਲਾ 'ਚ ਜਾ ਰਿਹਾ ਸੀ, ਕਿਉਂਕਿ ਹੁਣ ਤੱਕ ਤਾਂ ਕੇਸਰੀ ਹੋਈ ਸੀ?
ਹੂੰ।
ਕੀ ਨੀਲਾ ਜਾਂ ਬਸੰਤੀ ਆਉਣ ਨਾਲ ਅਗਲੇ ਬੰਨੇ ਪੰਥ ਚੜ੍ਹਦੀ ਕਲਾ 'ਚ ਜਾਵੇਗਾ? ਇਹ ਸਵਾਲ ਹੈ ਨਾ ਵੀ ਰੰਗ ਬਦਲਣਾ ਕੀ ਹੋਏਗਾ। ਮੈਂ ਕਲੀਅਰ ਕਹਿਣਾ ਚਾਹੁੰਦਾ, ਜੇ ਤੇ ਸਿਧਾਂਤ ਨੂੰ ਪੜ੍ਹੋਗੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੋਗੇ, ਤੇ ਸਿੱਖੀ ਦਾ ਕਿਸੇ ਇੱਕ ਵਿਸ਼ੇਸ਼ ਰੰਗ ਨਾਲ ਕੋਈ ਲੈਣਾ ਦੇਣਾ ਨਹੀਂ। ਜਿਹੜੇ ਕੇਸਰੀ ਰੰਗ ਦੀ ਪ੍ਰੋੜਤਾ ਕਰ ਰਹੇ ਨੇ ਸੰਪਰਦਾਈ, ਉਹ ਇਹ ਕਹਿ ਰਹੇ ਨੇ ਕਿ ਭਾਰਤ ਵਿੱਚ ਤਿਰੰਗੇ ਦੇ ਉੱਤੇ ਜਿਹੜਾ ਰੰਗ ਸੀ ਉਹ ਸਿੱਖਾਂ ਦਾ ਸੀ ਕੇਸਰੀ, ਉਹਦੇ ਤੇ ਆਪਦਾ ਦਾਅਵਾ ਨਾ ਛੱਡੋ, ਘੱਟੋ ਘੱਟ ਦਾਅਵਾ ਨਾ ਛੱਡੋ। ਮੈਂ ਪੁੱਛਦਾ, ਹਰਿਆ ਰੰਗ ਮੁਸਲਮਾਨਾਂ ਦਾ, ਕੇਸਰੀ ਸਿੱਖਾਂ ਦਾ,
ਹੂੰ ਹੂੰ
ਤੇ ਸਭ ਤੋਂ ਵੱਧ ਪਝੱਤਰ ਸਾਲਾਂ 'ਚ ਜੁੱਤੀ ਕਿਹਨੂੰ ਫਿਰੀ ਭਾਰਤ ਵਿੱਚ, ਕਿਹੜੀਆਂ ਕੌਮਾਂ ਨੂੰ ਫਿਰੀ? ਅਗਲਿਆਂ ਨੇ ਧਿਆਨ ਦਿੱਤਾ ਮੁਸਲਮਾਨਾਂ ਨੂੰ ਕੁੱਟਣ ਲੱਗਿਆ ਵੀ ਹਰਿਆ ਇਹਨਾਂ ਦਾ ਤਿਰੰਗੇ 'ਚ? ਅਗਲਿਆਂ ਨੇ ਸਾਡੇ ਗੁਰਧਾਮਾਂ ਤੇ ਟੈਂਕ ਚੜਾਉਣ ਲੱਗਿਆ, ਜਿਹੜੇ ਟੈਂਕ ਤੇ ਵੀ ਤਿਰੰਗਾ ਇਸੇ ਰੰਗ ਦਾ ਹੀ ਹੋਏਗਾ, ਉਸ ਟੈਂਕ ਤੇ ਵੀ ਕੋਈ ਤਿਰੰਗਾ ਲੱਗਾ ਹੋਏਗਾ, ਉਹ ਤਿਰੰਗੇ ਵਾਲਾ ਟੈਂਕ ਚੜਾ ਕੇ ਤਾਂ ਗੋਲੇ ਸਿੱਟੇ ਗਏ।
ਹੂੰ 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 ਹੂੰ
ਉਹਨਾਂ ਸ਼ਰਮ ਕੀਤੀ ਇਸ ਗੱਲ ਦੀ ਕਿ ਕੇਸਰੀ ਸਿੱਖਾਂ ਦਾ, ਅਸੀਂ ਸਿੱਖਾਂ ਤੇ ਟੈਂਕ ਨਹੀਂ ਚੜਾਉਣੇ। ਸੋ ਵੀਰੇ ਸਮਝਣਾ ਇਹ ਪੈਣਾ ਬਈ ਇਹ ਬਣ ਕੀ ਰਿਹਾ। ਨਿਸ਼ਾਨ ਸਾਹਿਬ ਦਾ ਰੰਗ ਬਿਲਕੁਲ ਨਰੋਲ ਸਿੱਖ ਰਹਿਤ ਮਰਿਆਦਾ ਅਨੁਸਾਰ ਪੰਥ ਦੇ ਪੁਰਖਿਆਂ ਨੇ ਜਦੋਂ ਇਹ ਨਿਯਤ ਕੀਤਾ, ਉਹ ਨੀਲਾ ਤੇ ਬਸੰਤੀ ਸੀ। ਇੱਕ ਗੱਲ ਯਾਦ ਰੱਖਣਾ, ਨਿਸ਼ਾਨ ਸਾਹਿਬ ਹੁੰਦਾ ਕਾਹਦੇ ਲਈ ਹੈ? ਵਿਲੱਖਣਤਾ ਦਾ ਪ੍ਰਤੀਕ ਹੈ।
ਜੀ।
ਪੂਰੀ ਦੁਨੀਆ ਵਿੱਚ ਜਿਵੇਂ ਤੁਹਾਡੇ ਫਿੰਗਰਪ੍ਰਿੰਟ ਮੇਰੀ ਇੰਡੀਵਿਜੂਅਲ ਵਿਲੱਖਣਤਾ ਦਾ ਪ੍ਰਤੀਕ ਨੇ, ਫੌਜਾਂ ਦੇ ਵਿੱਚ ਵੇਖਿਆ ਹੋਊਗਾ, ਫਿਲਮਾਂ ਦੇ ਵਿੱਚ ਵੇਖਿਆ ਹੋਊਗਾ, ਐਪਿਕ ਮੂਵੀਜ਼ ਦੇ ਵਿੱਚ ਵੇਖਿਆ ਹੋਊਗਾ, ਨਿਸ਼ਾਨਾਂ ਤੋਂ ਪਤਾ ਲੱਗਦਾ ਵੀ ਕਿਹੜੀ ਕਿਹੜੀ ਜੰਗ ਦੇ ਵਿੱਚ ਕਿਹੜਾ ਪਾਸਾ ਲੜ ਰਿਹਾ, ਕਿਹੜੇ ਪਾਸੇ ਕਿਹੜਾ।
ਜੀ। ਹਾਂਜੀ। ਜੀ।
ਨਿਸ਼ਾਨ ਤੁਹਾਡੀ ਅੱਡਰੀ ਆਜ਼ਾਦ ਹਸਤੀ ਦਾ ਪ੍ਰਤੀਕ ਹੈ ਨਿਸ਼ਾਨ ਸਾਹਿਬ, ਕਿਉਂਕਿ ਮੁਗਲਾਂ ਦੇ ਵੇਲੇ ਇਹ ਹੁਕਮਨਾਮਾ ਹੋਇਆ ਸੀ ਮੁਗਲ ਸਰਕਾਰ ਵੱਲੋਂ ਵੀ ਕੋਈ ਨਿਸ਼ਾਨ ਸਾਹਿਬ ਨਹੀਂ ਲਾਏਗਾ, ਕੋਈ ਢੋਲਕੀ ਨਹੀਂ ਵਜਾਏਗਾ ਤੇ ਸਿਰ ਤੇ ਪੱਗ ਨਹੀਂ ਬੰਨੇਗਾ।
ਹੂੰ
ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਨੇ ਨਗਾਰਾ ਬਣਵਾਇਆ, ਨਗਾਰੇ ਦੇ ਚੋਟਾਂ ਲਾਈਆਂ, ਦਸਤਾਰ ਬੰਨੀ, ਲਾਗੂ ਕੀਤੀ ਵੀ ਹਰ ਸਿੱਖ ਦਸਤਾਰ ਬੰਨੇਗਾ, ਤੇ ਨਾਲ ਦੀ ਨਾਲ ਨਿਸ਼ਾਨ ਸਾਹਿਬ ਦੀ ਬਖਸ਼ਿਸ਼ ਕੀਤੀ। ਹੁਣ ਨਿਸ਼ਾਨ ਸਾਹਿਬ ਸਾਡੀ ਅੱਡਰੀ ਹੋਣ ਦਾ ਪ੍ਰਤੀਕ ਹੈ, ਤੇ ਜੇ ਨਿਸ਼ਾਨ ਸਾਹਿਬ ਦਾ ਰੰਗ ਕਿਸੇ ਦੂਜੇ ਦੇ ਰੰਗ ਨਾਲ ਮੈਚ ਕਰਦਾ, ਸਾਨੂੰ ਮਿਸਲੀਡ ਕਰਦਾ, ਤੇ ਸਾਡੇ ਪੁਰਖਿਆਂ ਨੇ ਸੋਚਿਆ ਹੋਵੇਗਾ ਕਿ ਇਹ ਦੂਜੇ ਦੇ ਭਗਵੇਂ ਦੇ ਨਾਲ ਮੈਚ ਕਰਦਾ ਜਾਂ ਇਹ ਉਦਾਂ ਦਾ ਕੱਲ੍ਹ ਨੂੰ ਕਰ ਦਿੱਤਾ ਜਾਏਗਾ। ਬਹੁਤ ਵਾਰੀ ਇਦਾਂ ਵੀ ਹੁੰਦਾ ਕਿ ਹੌਲੀ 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 ਚੇਂਜ ਹੁੰਦਾ ਹੁੰਦਾ ਹੁੰਦਾ।
ਹੂੰ
ਤੁਸੀਂ ਵੇਖਿਆ ਹੋਣਾ ਸਾਡਾ ਕੇਸਰੀ ਹੀ ਹੈ, ਪਰ ਬਹੁਤ ਸਾਰੇ ਥਾਵਾਂ ਤੇ ਸਰੋਪੇ ਤੁਹਾਨੂੰ ਭਗਵੇ ਰੰਗ ਦੇ ਮਿਲਣਗੇ, ਹਨਾ।
ਹੂੰ ਹੂੰ
ਹੌਲੀ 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 ਥੋੜੀ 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 ਚੇਂਜ ਹੁੰਦੀ ਹੁੰਦੀ ਗੱਲ ਭਗਵਿਆਂ ਤੱਕ ਆ ਗਈ। ਤੇ ਸਾਡੇ ਪੁਰਖਿਆਂ ਦਾ ਹੁਕਮ ਸਿੱਖ ਰਹਿਤ ਮਰਯਾਦਾ ਦੇ ਰੂਪ 'ਚ ਲਾਗੂ ਕੀਤਾ ਗਿਆ ਹੈ, ਸ਼ਲਾਘਾਯੋਗ ਹੈ। ਅਕਾਲ ਤਖਤ ਸਾਹਿਬ ਦਾ, ਸ਼੍ਰੋਮਣੀ gurudwara ਪ੍ਰਬੰਧਕ ਕਮੇਟੀ ਦਾ ਇਹ ਵਧੀਆ ਫੈਸਲਾ ਹੈ ਕਿ ਉਹਨਾਂ ਨੇ ਇਹ ਲਾਗੂ ਕੀਤਾ ਤਾਂ ਕਿ ਮੈਂ ਕਹਿੰਦਾ ਕੇਸਰੀ ਬਿਲਕੁਲ ਠੀਕ ਹੈ, ਭਵਿੱਖ 'ਚ ਦਿੱਕਤ ਨਾ ਆਵੇ। ਉਹਨਾਂ ਨੇ ਸਾਡਾ ਅੱਡਰਾ ਕਰਤਾ ਜਿਹੜਾ ਸਾਡੀ ਅੱਡਰੀ ਹੋਂਦ ਦਾ ਪ੍ਰਤੀਕ ਹੈ। ਪਰ ਉਹਦੇ ਨਾਲ ਇੱਕ ਛੋਟਾ ਜਿਹਾ ਫੈਕਟ ਜਿਹੜਾ ਮੇਰਾ ਨਿੱਜੀ ਨਿੱਜੀ ਹੈ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹਾਂਗਾ। ਸਾਰੇ ਪੁੱਛਦੇ ਨੇ, ਮੈਂ ਵੀ ਕੱਲ੍ਹ ਇੱਕ ਦੋ ਇੰਟਰਵਿਊਜ਼ ਕੀਤੀਆਂ, ਲੋਕਾਂ ਨੇ ਥੱਲੇ ਕਮੈਂਟ ਕੀਤੇ ਵੀ ਸੌ ਸਾਲ ਤੋਂ ਸੁੱਤੇ ਹੋ, ਪਹਿਲਾਂ ਨਹੀਂ ਬੋਲੇ। ਜਿਵੇਂ ਝਾੜੂ ਦੀ ਸਰਕਾਰ ਬਣਨ ਲੱਗਿਆ ਲੋਕਾਂ ਨੇ ਕਿਹਾ ਵੀ ਆਹ ਗੱਲਾਂ ਦੇ ਉੱਤੇ ਸੱਤਰ ਸਾਲ ਤੋਂ ਕੁਝ ਨਹੀਂ ਹੋਇਆ।
ਹੂੰ ਹੂੰ ਹੂੰ
ਬਾਰ-ਬਾਰ ਲੋਕੀ ਇਹ ਸਵਾਲ ਜ਼ਰੂਰ ਕਰਦੇ। ਤੇ ਮੇਰੀ ਇਹ ਬੇਨਤੀ ਹੈ, ਸੌ ਸਾਲ ਤੋਂ ਸੁੱਤੇ ਨਹੀਂ ਸੀਗੇ। ਸਾਡੇ ਉੱਤੇ ਪਿਛਲੇ ਸੌ ਸਾਲਾਂ ਤੋਂ ਜਦੋਂ ਦੀ ਹਿੰਦ ਹਕੂਮਤ ਹਿੰਦੂ ਧਰਮ ਨਾਲ ਸੰਬੰਧਿਤ ਆਈ ਹੈ, ਸਾਡੇ ਉੱਤੇ ਬਿਪਰ ਦਾ ਗਲਬਾ ਵਧਿਆ ਹੌਲੀ ਹੌਲੀ।
ਹੂੰ
ਬਿਪਰ ਦਾ ਗਲਬਾ ਵੱਧਦਾ ਜਾ ਰਿਹਾ ਸੀ ਕੰਟੀਨਿਊਸਲੀ, ਸਾਜ਼ਿਸ਼ੀ ਢੰਗ ਨਾਲ ਵੀ ਤੇ ਸਿੱਧੇ ਰੂਪ 'ਚ ਵੀ। ਅਕਾਲੀ ਦਲ ਬਾਦਲ ਲੰਬੇ ਸਮੇਂ ਤੋਂ ਭਾਜਪਾ ਨਾਲ ਸਾਂਝ ਰੱਖਦਾ ਸੀ ਤੇ ਬਹੁਤ ਸਾਰੀਆਂ ਨਾਗਪੁਰੀ ਨੀਤੀਆਂ ਬਹੁਤ ਸਾਰੀਆਂ ਨਾਗਪੁਰੀ ਨੀਤੀਆਂ ਸੰਘ ਦੇ ਏਜੰਡੇ ਤੇ ਪੰਥ ਦੇ ਵਿੱਚ ਨੌ ਮਾਸ ਦੇ ਰਿਸ਼ਤੇ ਦੇ ਨਾਂ ਦੇ ਉੱਤੇ ਲਾਗੂ ਕੀਤੀਆਂ ਗਈਆਂ। ਬੜੀਆਂ ਚੀਜ਼ਾਂ ਇਦਾਂ ਦੀਆਂ ਹੈਗੀਆਂ। ਉਹ ਕੀ ਹੋਇਆ, ਉਹ ਸੰਘ ਦੀ ਤੇ ਅਕਾਲੀ ਦਲ ਦੀ ਯਾਰੀ ਦੇ ਚੱਕਰ 'ਚ ਬੜਾ ਕੁਛ ਇਦਾਂ ਦਾ ਵਾਪਰ ਗਿਆ। ਨਾਨਕਸ਼ਾਹੀ ਕੈਲੰਡਰ ਜਾਂ ਹੋਰ ਬਹੁਤ ਸਾਰੇ ਮਸਲੇ ਐਸੇ ਨੇ ਜਾਂ ਤਾਂ ਲਟਕਾ ਦਿੱਤੇ ਗਏ ਜਾਂ ਬਦਲ ਦਿੱਤੇ ਗਏ। ਸੰਪਰਦਾਈ ਬੜੇ ਖੁਸ਼ ਹੋਏ ਵੀ ਵੈਰੀ ਗੁੱਡ, ਠੀਕ ਚੱਲ ਰਿਹਾ, ਨੌ ਮਾਸ ਦਾ ਰਿਸ਼ਤਾ ਵੀ ਨਿਭ ਰਿਹਾ। ਅੰਦਰ ਖਾਤੇ ਤਾਂ ਅਕਾਲੀ ਦਲ ਨੂੰ ਇਹ ਪਤਾ ਹੈ ਨਾ ਕਿ ਪੰਥ ਦੀ ਅੱਡਰੀ ਹੋਂਦ ਦਾ ਪ੍ਰਤੀਕ ਕੀ ਹੈ।
ਹੂੰ
ਕੀ ਬਾਹਮਣਵਾਦ ਦੇ ਵਿੱਚ ਜਜ਼ਬ ਹੋਣਾ ਅੱਡਰੀ ਹੋਂਦ ਦਾ ਪ੍ਰਤੀਕ ਹੈ ਜਾਂ ਉਹ ਸਾਡੇ ਤੇ ਗਲਬਾ ਪਾ ਦੇਣਗੇ? ਹੋਇਆ ਇਹ, ਇਸ ਵੇਲੇ ਜਦੋਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਨਹੀਂ ਹੋਈ ਅਜੇ, ਕੋਈ ਉਹਨਾਂ ਦਾ ਕੋਈ ਹੁਕਮਨਾਮਾ ਨਹੀਂ ਆਇਆ, ਸਿਰਫ ਸਿੱਖ ਰਹਿਤ ਮਰਿਆਦਾ ਦਾ ਰੈਫਰੈਂਸ ਦਿੰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਗੱਲ ਕਹਿਤੀ ਵੀ ਰੰਗ ਬਦਲ ਦਿਓ। ਭਾਵੇਂ ਕਿ ਵੀਰ ਜੀ ਗੁਰਮੀਤ ਸਿੰਘ ਜੀ ਐਕਸ ਸੈਕਟਰੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਦੀ ਸ਼੍ਰੋਮਣੀ ਕਮੇਟੀ ਨੂੰ ਚਿੱਠੀ ਲਿਖੀ ਸੀ ਵੀ ਇਹ ਬਦਲੋ ਜੀ, ਉਦੋਂ ਕੋਈ ਅਸਰ ਨਹੀਂ ਕੀਤਾ ਗਿਆ।
ਹੂੰ
ਅੱਜ ਦੇ ਵੇਲੇ ਜਦੋਂ ਸੁਖਬੀਰ ਸਿੰਘ ਬਾਦਲ ਦਾ ਕੇਸ ਅਕਾਲ ਤਖਤ ਸਾਹਿਬ ਤੇ ਪੈਂਡਿੰਗ ਹੈ, ਤੇ ਉਹ ਮਹਿਸੂਸ ਕਰਦੇ ਨੇ ਕਿ ਬੀਜੇਪੀ ਦੇ ਲੋਕ, ਜਾਂ ਆਮ ਕਰਕੇ ਤੁਸੀਂ ਉਹਨਾਂ ਦੀਆਂ ਪ੍ਰੈਸ ਕਾਨਫਰੰਸ 'ਚ ਵੇਖਿਆ ਹੋਵੇਗਾ ਵੀ ਉਹ ਕਹਿੰਦੇ ਨੇ ਵੀ ਬੀਜੇਪੀ ਸਾਨੂੰ ਖਤਮ ਕਰ ਰਹੀ ਹੈ ਜੀ, ਜਾਂ ਉਹਨਾਂ ਨੂੰ ਲੱਗਦਾ ਵੀ ਬੀਜੇਪੀ ਦਾ ਏਜੰਡਾ ਇਸ ਵੇਲੇ ਸੁਖਬੀਰ ਬਾਦਲ ਨੂੰ ਖਤਮ ਕਰਨ ਦਾ, ਅਕਾਲੀ ਦਲ ਨੂੰ ਤੋੜਨ ਦਾ, ਤੇ ਉਹ ਨਾਗਪੁਰੀ ਸੋਚ ਨਾਗਪੁਰੀ ਸੋਚ ਦਾ ਹੋਕਾ ਦੇ ਰਹੇ ਨੇ ਅਕਾਲੀ ਦਲ ਦੇ ਬਾਦਲ ਦੇ ਲੀਡਰ। ਉਹਨਾਂ ਨੂੰ ਲੱਗਦਾ ਵੀ ਜੇ ਸੈਂਟਰ ਸਾਡੇ ਸਾਨੂੰ ਹੱਥ ਪਾਊਗੀ, ਸਾਨੂੰ ਮਾਰਨ ਦੀ ਯਤਨ ਕਰੇਗੀ, ਤੇ ਕਿਉਂ ਨਾ ਅਸੀਂ ਉਹਨੂੰ ਇੱਕ ਸੁਨੇਹਾ ਦਈਏ ਕਿ ਜੇ ਤੁਸੀਂ ਸਾਨੂੰ ਸਾਡੀ ਸੰਘੀ ਘੁੱਟੋਗੇ ਤਾਂ ਅਸੀਂ ਸਿੱਖ ਪੰਥ ਦੇ ਵਿੱਚ ਪੰਥ ਦੀ ਨਿਆਰੀ ਹੋਂਦ ਵੱਲ ਨੂੰ ਜਾਵਾਂਗੇ, ਪੰਥ ਦੇ ਨਿਆਰੇਪਨ ਵੱਲ ਨੂੰ ਤੁਰ ਜਾਂਗੇ, ਜਿਹੜਾ ਤੁਹਾਡੇ ਨੂੰ ਸਾਨੂੰ ਨਿਖੇੜਦਾ ਹੋਵੇ। ਅਸੀਂ ਲੀਕ ਖਿੱਚ ਦਾਂਗੇ ਜਿਹੜੀ ਤੁਹਾਡੇ ਤੇ ਸਾਡੇ ਵਿਚਕਾਰ ਫਰਕ ਪਾਉਂਦੀ ਹੋਵੇ। ਸੋ ਮੈਨੂੰ ਲੱਗਦਾ ਕਿ ਇਹ ਫੈਸਲਾ ਧਾਰਮਿਕ ਹੋਣ ਦੇ ਨਾਲ ਨਾਲ ਇਸ ਵੇਲੇ ਰਾਜਨੀਤਿਕ ਵੀ ਹੈ, ਇਹ ਰਾਜਨੀਤਿਕ ਪੈਂਤੜਾ ਵੀ ਹੈ, ਉਹ ਸੈਂਟਰ ਨੂੰ ਇੱਕ ਸੁਨੇਹਾ ਦੇਣ ਦਾ ਹੈ, ਅੱਡਰੀ ਹੋਂਦ ਦਾ ਪ੍ਰਤੀਕ ਹੈ। ਇਹ ਗੱਲ ਅਕਾਲੀਆਂ ਨੂੰ ਵੀ ਪਤਾ, ਪਰ ਇਸ ਮੌਕੇ ਤੇ ਕੀਤਾ ਜਾਣਾ ਉਹਨਾਂ ਨੂੰ ਸੁਨੇਹਾ ਵੀ ਦੇ ਰਿਹਾ ਕਿ ਭਾਈ ਸਾਡਾ ਬਚਾਅ ਕਰੋ ਜਾਂ ਸਾਨੂੰ ਨਾਲ ਜੋੜ ਲਓ ਜਾਂ ਸਾਨੂੰ ਮਾਰੋ ਨਾ, ਨਹੀਂ ਤਾਂ ਅਸੀਂ ਪੰਥ ਦੇ ਵਿੱਚ ਫਿਰ ਆਪਣੀ ਇੰਡੀਵਿਜੂਅਲ ਜਿਹੜੇ ਪੰਥ ਦੀ ਚੜ੍ਹਦੀ ਕਲਾ ਦੇ ਫੈਸਲੇ ਕਰਾਂਗੇ। ਸੋ ਇਹ ਫੈਸਲੇ ਨੂੰ ਉਸ ਰਾਜਨੀਤਿਕ ਦੂਰਬੀਨ ਨਾਲ ਵੀ ਵੇਖਣਾ ਚਾਹੀਦਾ। ਬਾਕੀ ਬੜਾ ਸ਼ਲਾਘਾਯੋਗ ਹੈ, ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰੀਆਂ ਹੀ ਸੰਸਥਾਵਾਂ ਜਿਹੜੀਆਂ ਅੱਜ ਇਹਦੇ ਤੇ ਕਿੰਤੂ ਪਰੰਤੂ ਵੀ, ਖਾਸ ਕਰਕੇ ਦਮਦਮੀ ਟਕਸਾਲ ਦੇ ਕੁਝ ਪ੍ਰਚਾਰਕ ਵੀਰ ਇਹਦੇ ਤੇ ਕਿੰਤੂ ਪਰੰਤੂ ਕਰ ਰਹੇ ਨੇ, ਤੇ ਮੈਨੂੰ ਲੱਗਦਾ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ, ਕਿਉਂਕਿ ਇਹ ਸਮੁੱਚੇ ਰੂਪ ਵਿੱਚ ਤੁਸੀਂ ਦੇਖੋ ਵੀ ਕਿੱਡੀ ਵੱਡੀ ਗੱਲ ਹੈ ਕਿ ਜਦੋਂ ਦਮਦਮੀ ਟਕਸਾਲ ਦੇ ਆਪਣੇ ਪੜ੍ਹੇ ਹੋਇਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਸਾਨੀ ਨਾਲ ਉੱਥੇ ਗ੍ਰੰਥੀ ਰੱਖ ਲੈਂਦੀ ਹੈ, ਉਦੋਂ ਸਾਰੇ ਚੁੱਪ ਰਹਿੰਦੇ ਨੇ।
ਹੂੰ
ਤੇ ਅੱਜ ਜੇ ਸ਼੍ਰੋਮਣੀ ਕਮੇਟੀ ਨੇ ਥੋੜ੍ਹਾ ਜਿਹਾ ਸਿੱਖ ਰਹਿਤ ਮਰਯਾਦਾ ਵੱਲ ਦਾ ਪੱਖ ਪੂਰਿਆ, ਜਿਹੜਾ ਸਿਧਾਂਤਕ ਪੱਖ ਹੈ, ਤੇ ਉਹਨਾਂ ਨੂੰ ਲੱਗਦਾ ਵੀ ਸ਼੍ਰੋਮਣੀ ਕਮੇਟੀ ਕੁਰਾਹੇ ਪੈ ਗਈ ਹੈ, ਵੀ ਜਾਂ ਤਾਂ ਉਹ ਪੰਦਰਾਂ ਦਿਨ ਪਹਿਲਾਂ ਵੀ ਸਿੱਧੇ ਰਾਹ ਤੇ ਸੀ ਤੇ ਪੰਦਰਾਂ ਦਿਨ ਬਾਅਦ ਵੀ ਸਿੱਧੇ ਰਾਹ ਤੇ ਹੈ। ਸੋ ਪੰਥ ਦੇ ਲਈ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਸ਼ਲਾਘਾਯੋਗ ਫੈਸਲਾ ਹੈ, ਸਾਡੀ ਅੱਡਰੀ ਹੋਂਦ ਨਾਲ ਜੁੜਿਆ ਹੋਇਆ, ਸਾਡੇ ਨਿਸ਼ਾਨ ਪੂਰੀ ਦੁਨੀਆ ਵਿੱਚ ਵਾਕਿਆ ਹੀ ਆਪਣੇ ਰੰਗ ਕਰਕੇ, ਆਪਣੇ ਆਕਾਰ ਕਰਕੇ ਵੱਖਰੇ ਨਜ਼ਰ ਆਉਣੇ ਚਾਹੀਦੇ ਨੇ। ਤੇ ਸਾਰੇ ਪੰਥ ਨੂੰ, ਗੁਰੂ ਘਰਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਹੈ ਕਿ ਅਸੀਂ ਆਪਣੇ ਗੁਰੂ ਘਰਾਂ ਦੇ ਵਿੱਚ ਇਹ ਫੈਸਲੇ ਨੂੰ ਲਾਗੂ ਕਰੀਏ ਤਾਂ ਕਿ ਭਵਿੱਖ ਵਿੱਚ ਜਿਹੜੇ ਸਾਨੂੰ ਦਿੱਕਤਾਂ ਪੇਸ਼ ਆਉਣੀਆਂ ਸੀ ਉਹ ਨਾ ਹੋਣ।
ਇਹਦੇ ਨਾਲ ਹੀ ਇੱਕ ਇਹ ਗੱਲ ਹੋਏਗੀ ਕਿ ਰੰਗਾਂ ਦੀ ਗੱਲ ਆਉਂਦੀ ਹੈ, ਕੀ ਸਿੱਖ ਧਰਮ ਦੇ ਵਿੱਚ ਰੰਗਾਂ ਦਾ ਕੋਈ ਖਾਸ ਮਹੱਤਵ ਹੈ? ਕਿਉਂਕਿ ਜੇ ਦੇਖਿਆ ਜਾਵੇ ਤਾਂ ਕੁਝ ਸੰਪਰਦਾਵਾਂ ਜਿਹੜੀਆਂ ਨੇ ਇੱਕ ਵੱਖਰਾ ਰੰਗ ਜਿਹੜਾ ਸਿਰਫ ਉਹੀ ਕੱਪੜੇ ਪਾ ਕੇ ਜਿਹੜਾ ਆਉਂਦੀਆਂ ਨੇ। ਜੇ ਆਪਾਂ ਨਿਹੰਗ ਸਿੰਘਾਂ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਨੀਲੇ ਬਾਣਿਆਂ ਦੇ ਵਿੱਚ ਨਜ਼ਰ ਆਉਂਦੇ ਨੇ। ਬਹੁਤ ਵਾਰੀ ਇਹ ਗੱਲ ਕਹੀ ਜਾਂਦੀ ਹੈ ਕਿ ਲਾਲ ਸੂਹੇ ਰੰਗ ਦੇ ਕੱਪੜੇ ਪਾ ਕੇ ਤੁਸੀਂ ਦਰਬਾਰ 'ਚ ਨਾ ਆਓ, ਜਾਂ ਹਰੇ ਰੰਗ ਨੂੰ ਕਿਹਾ ਜਾਂਦਾ ਹੈ ਕਿ ਸਿੱਖ ਹਰਾ ਰੰਗ ਨਹੀਂ ਪਾਉਂਦੇ, ਸਿਰ ਤੇ ਦਸਤਾਰ ਹਰੇ ਰੰਗ ਦੇ ਨਹੀਂ ਸਜਾਉਣੀ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਫਿਰ ਕੀ ਗੁਰੂ ਸਾਹਿਬ ਨੇ ਰੰਗ ਵੀ ਦਿੱਤੇ ਨੇ ਕਿ ਸਿਰਫ ਇਹੀ ਰੰਗ ਮੇਰੇ ਸਿੱਖ ਦੇ ਪ੍ਰਵਾਨਿਤ ਨੇ?
ਮੇਰੇ ਦੇਖੋ ਬਾਣੀ ਕੀ ਕਹਿੰਦੀ, ਆਪਾਂ ਕੋਲੋਂ ਕਿਉਂ ਬੋਲੀਏ?
ਹੂੰ
ਬਾਣੀ ਕਹਿੰਦੀ ਸਭੇ ਰੰਗ ਨਰਾਇਣ, ਇਸ ਧਰਤੀ ਦਾ ਜ਼ਰਾ ਜ਼ਰਾ ਪਰਮਾਤਮਾ ਦਾ ਬਣਾਇਆ ਹੋਇਆ, ਚਾਹੇ ਚੰਗਾ ਹੈ ਤੇ ਚਾਹੇ ਮਾੜਾ। ਦੁਨਿਆਵੀ ਤੌਰ ਤੇ ਸੱਪ ਹੈ, ਦੁਨੀਆ ਨੂੰ ਲੱਗਦਾ ਹੋਊਗਾ ਡਰ ਲੱਗਦਾ ਮਾੜਾ, ਪਰ ਇਹ ਵੀ ਉਹਦੀ ਕਿਰਤ ਹੈ। ਜ਼ਹਿਰ, ਇਹ ਵੀ ਉਹਦੀ ਕਿਰਤ ਹੈ। ਦਵਾਈ, ਇਹ ਵੀ ਉਹਦੀ ਕਿਰਤ ਹੈ। ਪਰਮਾਤਮਾ ਨੇ ਕੋਈ ਰੰਗ, ਨਸਲ, ਭੇਦ ਭਾਵ ਨਹੀਂ ਕੀਤਾ। ਇਹ ਧਰਮ ਦੀ ਦੁਨੀਆ 'ਚ ਨਾ ਤਾਂ ਰੰਗ ਦਾ ਕੋਈ ਲੈਣਾ ਦੇਣਾ, ਨਾ ਧਰਮ ਦੀ ਦੁਨੀਆ ਦੇ ਵਿੱਚ ਧਰਤੀ ਦੀ ਵੰਡ ਦਾ ਲੈਣਾ ਦੇਣਾ। ਇਹ ਸਾਰਾ ਯੱਬ ਪਾਇਆ ਨੇਸ਼ਨ ਸਟੇਟ ਨੇ। ਨੇਸ਼ਨ ਸਟੇਟ ਨੇ ਕੀ ਕੀਤਾ, ਰਾਜਨੀਤੀ ਨੇ ਕੀ ਕੀਤਾ ਵੀ ਪਹਿਲਾਂ ਇੱਕ ਐਲ ਓ ਸੀ ਤਿਆਰ ਕੀਤੀ ਵੀ ਆਹ ਮੇਰਾ ਖਿੱਤਾ, ਇਹਦਾ ਆਹ ਅੱਡਰਾ ਝੰਡਾ, ਇਹਦੀ ਆਹ ਯੂਨੀਫਾਰਮ ਵੱਖਰੀ, ਇਹਦਾ ਫਲਾਨਾ ਵੱਖਰਾ। ਹੁਣ ਰੰਗਾਂ ਦਾ ਡਿਫਰੈਂਸ ਸਿਰਫ ਹੋਂਦ ਦਾ ਪ੍ਰਗਟਾਵਾ ਹੈ। ਜਿਵੇਂ ਕ੍ਰਿਕਟ ਦੇ ਵਿੱਚ ਕੀ ਹੈ, ਮੈਚ ਹੋਣੇ ਆ ਤੇ ਸਾਰਿਆਂ ਦੀ ਆਪਣੀ ਆਪਣੀ ਵਰਦੀ ਹੈ, ਤੇ ਜੇ ਉਹਨਾਂ ਨੇ ਰੰਗ ਬਰੰਗੇ ਲੀੜੇ ਪਾਏ ਹੋਣ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਕਿਹੜਾ ਪਾਸੇ ਦਾ ਕਿਹੜਾ ਬੰਦਾ।
ਜੀ, ਹੂੰ ਜੀ
ਫੁੱਟਬਾਲ 'ਚ ਜਾਂ ਜਿੱਥੇ ਇਕੱਠੀਆਂ ਟੀਮਾਂ ਖੇਡਦੀਆਂ ਉਹਦੇ 'ਚ ਅਕਸਰ ਇਹ ਹੁੰਦਾ।
ਹਾਂਜੀ।
ਇਹ ਸਿਰਫ ਅੱਡਰ ਵੱਖਵਾਦ ਦਾ ਪ੍ਰਤੀਕ ਹੈ, ਰੰਗ ਦਾ ਵੱਖਰੇ ਹੋਣਾ। ਕਿਤੇ ਨਹੀਂ ਲਿਖਿਆ ਕਿ ਕੇਵਲ ਹਰਿਆਈ ਮੁਸਲਮਾਨਾਂ ਲਈ ਪੱਕਾ ਹੈ ਜਾਂ ਹਿੰਦੂਆਂ ਲਈ ਲਾਲ ਜਾਂ ਭਗਵਾਂ ਪੱਕਾ ਹੈ। ਉਹਨਾਂ ਦੇ ਰਾਜ ਦੇ ਜਿਹੜੇ ਨਿਸ਼ਾਨ ਸੀਗੇ ਉਹ ਭਗਵੇਂ ਸੀਗੇ। ਉਹਨਾਂ ਨੂੰ ਲੱਗਦਾ ਕਿ ਸਾਡੀ ਅੱਗੇ ਗੱਲ ਆਉਣੀ ਚਾਹੀਦੀ ਹੈ। ਇਹ ਜਦੋਂ ਇਨਸਾਨੀਅਤ ਦੀ ਗੱਲ ਆਊਗੀ, ਮਨੁੱਖਤਾ ਦੀ ਗੱਲ ਆਊ, ਖਾਸ ਕਰਕੇ ਸਿੱਖੀ ਦੀ ਗੱਲ, ਜਿੱਥੇ ਹਿੰਦੂ ਨੂੰ ਹਿੰਦੂ ਬਣਨ ਲਈ ਪ੍ਰੇਰਨਾ ਦਿੱਤੀ ਗਈ ਹੈ, ਮੁਸਲਮਾਨ ਨੂੰ ਮੁਸਲਮਾਨ ਬਣਨ ਲਈ ਪ੍ਰੇਰਨਾ ਦਿੱਤੀ ਗਈ ਹੈ, ਜੋਗੀ ਨੂੰ ਜੋਗੀ ਬਣਨ ਦੀ ਪ੍ਰੇਰਨਾ ਦਿੱਤੀ ਗਈ ਹੈ, ਉੱਥੇ ਸਿੱਖੀ ਦੇ ਵਿੱਚ ਤਾਂ ਇਹਨਾਂ ਰੰਗਾਂ ਦਾ ਕੋਈ ਵਖਰੇਵਾਂ ਨਹੀਂ ਆ। ਹਾਂ, ਕੌਮੀਅਤ ਤੌਰ ਤੇ ਧੰਨ ਗੁਰੂ ਗੋਬਿੰਦ ਸਿੰਘ ਦੇ ਖਾਲਸਾਈ ਤੌਰ ਤੇ ਸਾਡੇ ਬਾਣੇ ਸ਼ੁਰੂ ਤੋਂ ਨੀਲੇ ਰਹੇ, ਸਾਡਾ ਇੱਕ ਆਪਣਾ ਨਿਸ਼ਾਨ ਸਾਹਿਬ ਰਿਹਾ, ਉਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੈ। ਸੋ ਰੰਗਾਂ ਦਾ ਸਿਧਾਂਤਕ ਤੌਰ ਤੇ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜਿਹੜੀ ਕੌਮ ਦੀ ਨਿਆਰੀ ਹਸਤੀ ਹੈ ਉਹਦੇ ਤੌਰ ਤੇ ਜਿਹੜੀ ਯੂਨੀਫਾਰਮ ਸੀਗੀ ਸਾਡੀ, ਉਹਦੇ ਤੌਰ ਦੇ ਉੱਤੇ ਇਹ ਚੀਜ਼ਾਂ ਜ਼ਰੂਰ ਆਈਆਂ। ਇਹ ਨਹੀਂ ਹੈ ਕਿ ਚਿੱਟਾ ਸ਼ਾਂਤੀ ਦਾ, ਫਲਾਨਾ ਕਾਲਾ ਉਹਦਾ, ਲਾਲ ਉਹਦਾ। ਇਹਨਾਂ ਚੀਜ਼ਾਂ ਦਾ ਘੱਟੋ ਘੱਟ ਸਾਡੇ ਸਿਧਾਂਤ ਵਿੱਚ ਤਾਂ ਮੈਨੂੰ ਕਿਤੇ ਵੇਖਣ ਨੂੰ ਨਹੀਂ ਮਿਲਿਆ, ਜੇ ਕਿਸੇ ਨੂੰ ਮਿਲਿਆ ਹੋਵੇ, ਕਿਉਂਕਿ ਲਾਲ ਰੰਗ ਜਿਸਕੇ ਲੱਗਾ ਤਿਸਕੇ ਵਡਭਾਗਾ, ਤੇ ਫਿਰ ਤਾਂ ਸਾਨੂੰ ਲਾਲ ਬੰਨਣਾ ਚਾਹੀਦਾ, ਬਾਣੀ 'ਚ ਤਾਂ ਇਹ ਵੀ ਆਉਂਦਾ।
ਹਾਂਜੀ।
ਸੋ ਸਮਝਣਾ ਪੈਣਾ ਵੀ ਇਹ ਕੇਵਲ ਤੇ ਕੇਵਲ ਗੱਲ ਰੰਗਾਂ ਤੱਕ ਸੀਮਤ ਨਹੀਂ ਹੈ, ਕਿਉਂਕਿ ਬਾਣੀ ਇਕੱਲੇ ਤਨ ਦੀ ਬਾਤ ਨਹੀਂ ਕਰਦੀ, ਬਾਣੀ ਮਨ ਦੀ ਬਾਤ ਕਰਦੀ ਹੈ। ਤੇ ਮਨ ਤੱਕ ਕਿਸੇ ਰੰਗ ਦੀ ਕੋਈ ਅਪਰੋਚ ਨਹੀਂ ਹੈ। ਮਨ ਤੱਕ ਅਪਰੋਚ ਸਿਰਫ ਗੁਰਬਾਣੀ ਦੇ ਸ਼ਬਦ ਦੀ ਹੈ, ਨਾਮ ਦੀ ਹੈ, ਅੰਮ੍ਰਿਤ ਦੀ ਹੈ। ਸੋ ਇਸ ਕਰਕੇ ਜ਼ਰੂਰੀ ਹੈ ਕਿ ਅਸੀਂ ਰੰਗਾਂ ਦੇ ਝਮੇਲੇ 'ਚ ਉਲਝੀਏ ਨਾ। ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਚਲੋ ਕੇਸਰੀ ਤਾਂ ਸਿਧਾਂਤਕ ਨਹੀਂ ਸੀ ਹੈਗਾ ਤੇ ਕੌਮ ਕੇਸਰੀ ਥੱਲੇ ਇਕੱਠੀ ਨਹੀਂ ਹੋਈ ਸਾਰੀ।
ਹੂੰ
ਹੁਣ ਨੀਲਾ ਸੁਰਮਈ ਜਾਂ ਜਿਹੜਾ ਹੈਗਾ ਬਸੰਤੀ, ਇਹ ਤਾਂ ਹੁਣ ਸਿਧਾਂਤਕ ਆ ਗਿਆ। ਕੀ ਕੋਈ ਦਾਅਵਾ ਕਰਦੀ ਕੌਮ ਵੀ ਲਓ ਵੈਰੀ ਗੁੱਡ, ਕੰਮ ਬਣ ਗਿਆ, ਨਿਸ਼ਾਨ ਸਾਹਿਬ ਹੁਣ ਪੰਥਕ ਰੰਗ ਦੇ ਆ ਗਏ ਨੇ, ਹੁਣ ਸਾਰੀ ਕੌਮ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਵੇ?
ਜਿਹੜੇ ਪਾਸਿਓਂ ਸਾਡੇ ਮਸਲੇ ਹੱਲ ਹੋਣੇ ਆ, ਉਸ ਪਾਸੇ ਨਹੀਂ ਅਸੀਂ ਤੁਰਨਾ, ਤੇ ਜਿੱਥੋਂ ਵਖਰੇਵੇਂ ਵਧਣੇ ਆ, ਕਲੇਸ਼ ਵਧਣੇ ਆ, ਸਾਡੇ ਪ੍ਰਚਾਰਕ ਉਧਰ ਪੂਰਾ ਜ਼ੋਰ ਦੇ ਰਹੇ ਨੇ ਕਿ ਹਾਂ ਜੀ, ਇਹ ਗਲਤ ਹੋ ਗਿਆ, ਇਹ ਗਲਤ ਹੋ ਗਿਆ, ਇਹ ਗਲਤ ਹੋ ਗਿਆ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਜੇ ਕੇਸਰੀ ਥੱਲੇ ਇਕੱਠੇ ਨਹੀਂ ਸੀ ਹੋਏ, ਘੱਟੋ ਘੱਟ ਬਸੰਤੀ ਤੇ ਸੁਰਮਈ ਸਾਡਾ ਪੰਥਕ ਰੰਗ ਹੈ, ਇਹਦੇ ਥੱਲੇ ਇਕੱਠੇ ਹੋਵੋ। ਮੈਂ ਕਹਿੰਦਾ ਨਵਾਂ ਦੱਸ ਦਿਓ ਜੀ, ਤੁਸੀਂ ਕਹੋ ਜੀ ਚਿੱਟਾ ਕਰ ਲਓਗੇ ਤਾਂ ਇਕੱਠੇ ਹੋਵਾਂਗੇ। ਇਕੱਠੇ ਹੋ ਕੇ ਜਿਹੜਾ ਮਰਜ਼ੀ ਕਰ ਲਿਓ, ਕਿਉਂਕਿ ਪੰਥ ਦੇ ਮਸਲੇ ਨਿਸ਼ਾਨ ਸਾਹਿਬ ਦਾ ਰੰਗ ਬਦਲਣ ਨਾਲ ਹੱਲ ਨਹੀਂ ਹੋਣੇ। ਪੰਥ ਦੇ ਮਸਲੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਨੁਸਾਰੀ ਹੋ ਕੇ, ਪੰਥ ਦੇ ਫੈਸਲੇ ਕਰਨ ਦੇ ਨਾਲ ਜਿਹੜੇ ਮਸਲੇ ਹੱਲ ਹੋਣੇ ਆ। ਇਸ ਲਈ ਰੰਗਾਂ 'ਚ ਨਾ ਉਲਝੋ, ਨਿਸ਼ਾਨ ਦੀ ਮਹੱਤਤਾ ਸਮਝੀਏ, ਨਿਸ਼ਾਨ ਦੇ ਪਿੱਛੇ ਜਿਹੜਾ ਨਿਸ਼ਾਨਾ ਹੈ ਉਹਦੀ ਮਹੱਤਤਾ ਸਮਝੀਏ, ਕਿਉਂਕਿ ਕੌਮ ਨੂੰ ਗੁਰੂ ਨੇ ਨਿਸ਼ਾਨ ਦਿੱਤਾ ਸੀ ਨਿਸ਼ਾਨੇ ਤੱਕ ਪਹੁੰਚਣ ਲਈ। ਨਿਸ਼ਾਨ ਨਿਸ਼ਾਨਾ ਨਹੀਂ ਹੈ, ਨਿਸ਼ਾਨਾ ਅੱਗੇ ਹੈ। ਨਿਸ਼ਾਨ ਤੋਂ ਸੇਧ ਲੈ ਕੇ ਇਕੱਠੇ ਹੋ ਕੇ, ਨਿਸ਼ਾਨ ਥੱਲੇ ਇਕੱਠੇ ਹੋ ਕੇ ਨੀਤੀ ਬਣਾਉਣੀ ਹੈ, ਜਿਹੜੀ ਨੀਤੀ ਸਾਨੂੰ ਨਿਸ਼ਾਨੇ ਤੱਕ ਲੈ ਕੇ ਜਾਵੇ।